ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਅਸੀਂ ਹੈਗੇ ਹਾਂ ਜੀ LOC Kargil। ਇੱਥੋਂ ਮਤਲਬ ਵੀ ਜਿਹੜੀ ਲਾਈਨ ਆਫ ਕੰਟਰੋਲ ਹੈ, ਕੁਝ ਕੀ ਕਿਲੋਮੀਟਰ ਹੈ, ਕਿਲੋਮੀਟਰ ਨਹੀਂ ਕਹਿ ਸਕਦੇ ਆਪਾਂ, ਜ਼ਿਆਦਾ ਨਹੀਂ। ਇਹ ਇੱਕ ਮਿਊਜ਼ੀਅਮ ਹੈ, ਪਿੰਡ ਦਾ ਨਾਂ ਹੈ hunderman। ਉਸੇ ਵਿੱਚ ਇੱਕ ਪੁਰਾਣਾ ਪਿੰਡ ਹੈ, ਇਸ ਨੂੰ ਇਹਦਾ ਨਾਂ ਦਿੱਤਾ hunderman heritage museum. ਇਹ ਜਿਹੜਾ ਵੀ ਇਲਾਕਾ, ਜਿੰਨਾ ਵੀ ਇਲਾਕਾ ਹੈ, ਸਾਰਾ ਦਾ ਸਾਰਾ ਪਹਿਲਾਂ ਉੱਨੀ ਸੌ ਇਕਹੱਤਰ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਸੀ। ਇਹ ਪਾਕਿਸਤਾਨੀ ਪਿੰਡ ਸੀ ਜਿਹੜਾ ਕਿ ਹੁਣ ਖੰਡਰ ਹੈ। ਇਹਦੇ ਵਿੱਚ ਅੱਜ ਵੀ ਉਹ ਪੁਰਾਣੀਆਂ ਚੀਜ਼ਾਂ ਪਾਕਿਸਤਾਨ ਵੇਲੇ ਦੀਆਂ, ਉਹਨਾਂ ਦਾ ਸਮਾਨ, ਉਹਨਾਂ ਦਾ ਰਹਿਣ ਸਹਿਣ ਦਾ ਜੋ ਕੁਝ ਵੀ ਆ, ਇਹਦੇ ਵਿੱਚ ਅੱਜ ਵੀ ਹੈ ਉਹ ਮੌਜੂਦ ਹੈ। ਆਓ ਚੱਲਦੇ ਹਾਂ, ਵੇਖਦੇ ਹਾਂ ਇੱਥੇ ਕੀ ਕੀ ਹੈ।
ਕਿੱਦਾਂ ਦਾ ਸੀ ਬਾਈ ਜੀ ਪਿੰਡ ਦਾ ਮਾਹੌਲ?
ਪਿੰਡ ਨਹੀਂ, ਅੱਗੇ ਬਾਰਡਰ ਜਾਏ ਉੱਥੇ ਤੱਕ। ਉਧਰੋਂ ਉਧਰੋਂ ਕਲੀਅਰ ਵਿਊ ਹੈ ਬਾਰਡਰ ਦਾ, ਦੋਨੋਂ ਸਾਈਡ ਦਿਖੂਗੀ।
ਉਸ ਤੋਂ ਅਗਲੇ ਪਾਸੇ ਪਾਕਿਸਤਾਨ ਵਾਲਾ ਵਿਊ ਦਿਖਦਾ। ਲਓ ਜੀ, ਇੱਕ ਨਵੀਂ ਆਪਣੇ ਗੱਲ ਐਡ ਹੋ ਗਈ ਜੇ, ਬਾਈ ਜੀ ਨੇ ਨਵੀਂ ਆ ਗੱਲ ਐਡ ਕਰਤੀ ਜੇ ਵੀ ਇਹ ਅਗਲੇ ਪਾਸੇ ਪਾਕਿਸਤਾਨ ਦਾ ਵਿਊ ਵੀ ਆ। ਕੋਈ ਨਹੀਂ, ਘੰਟਾ ਲੱਗੇ, ਅੱਧਾ ਘੰਟਾ ਲੱਗੇ, ਉਹ ਵੀ ਦੇਖ ਕੇ ਆਵਾਂਗੇ। ਤੇ ਹੁਣ ਆਪਾਂ ਭਾਜੀ ਉਹਨਾਂ ਦੀ ਕਰੀਏ ਇੱਕ ਫੋਟੋ, ਇੱਕ ਯਾਦਗਾਰ ਫੋਟੋ। ਉਸ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ ਅਗਲੇ ਪਾਸੇ। ਦੇ ਹੋਏ ਇੱਕ ਯਾਦ ਹੋਰ ਸੀ ਜੁੜੀ, ਬਾਲਣ ਦੀ ਪੰਡ ਚੁੱਕੀ ਨਿੱਕੀ ਜਿਹੀ ਕੁੜੀ। ਆ ਜਾਓ, ਆਪਾਂ ਮਿਲਦੇ ਹਾਂ, ਕੋਈ ਮਿਲਦਾ ਨਹੀਂ।
ਅਸੀਂ ਗਏ ਘੁੰਮਣ ਤੇ ਕੋਲ ਜੀਪ ਸੀ, ਯਾਰਾਂ ਦੇ ਯਾਰ ਉੱਤੋਂ ਲੱਗੀ ਜੀਪ ਸੀ। ਵੇਖਿਆ ਪਹਾੜਾਂ ਉੱਤੇ ਰੁੱਖ ਝਾੜੀਆਂ, ਇੱਥੇ ਝਾੜੀਆਂ ਤਾਂ ਹੈ ਨਹੀਂ, ਉਹ ਪਿੱਛੇ ਵੇਖੀਆਂ। ਵੇਖੀਆਂ ਪਹਾੜਾਂ ਉੱਤੇ ਰੁੱਖ ਝਾੜੀਆਂ, ਬੱਚੇ ਸਾਨੂੰ ਵੇਖ ਮਾਰਦੇ ਸੀ ਤਾੜੀਆਂ। ਨਹੀਂ, ਤਾੜੀਆਂ ਨੇ ਬਾਏ ਬਾਏ ਕੀਤਾ ਲੋਕਾਂ ਨੇ। ਹੁਣ ਕਿੱਧਰ ਨੂੰ? ਆ ਜਾਓ, ਆ ਜਾਓ, ਇਸ ਤੋਂ ਬਾਅਦ ਦਾ ਕੱਚਾ ਹੀ ਹੈ। ਉਹ ਬੰਦਾ ਕਿੱਥੇ ਮਿਲਦਾ ਆਪਾਂ ਨੂੰ?
ਲਓ ਜੀ, ਬੰਦਾ ਆਪਣਾ ਹੋ ਗਿਆ ਜੇ ਨਾਰਾਜ਼, ਗੁੱਸਾ ਹੋ ਗਿਆ ਇਹ ਕਿਸੇ ਗੱਲ ਤੋਂ। ਚਲੋ ਸਾਡੀ ਆਪਸ ਵਿੱਚ ਹੁੰਦੀ ਰਹਿੰਦੀ ਆ। ਤੇ ਆਜ ਪਿੰਡ ਇਹਦੀ ਤਾਂ ਵੈਸੇ ਵੱਖਰੀ ਵੀਡੀਓ ਸ਼ੂਟ ਕਰਨੀ ਬਣਦੀ ਸੀ, ਪਰ ਅਹ, ਇੰਨਾ ਟਾਈਮ ਹੈ ਨਹੀਂ ਹੁਣ, ਕਿਉਂਕਿ ਆਏ ਸੀ ਕਿਸੇ ਹੋਰ ਕੰਮ ਲਈ। ਫਿਰ ਅੱਗੇ ਦੇਖਦੇ। ਇਹ ਗੈਲਰੀ ਵਨ ਆ, ਮਾਈਂਡ your head. ਰਸਤਾ ਬੜਾ, ਦਰਵਾਜ਼ਾ ਬਹੁਤ ਛੋਟਾ ਆ। ਤੇ ਸਤਬੀਰ ਜੀ ਧਿਆਨ ਨਾਲ। ਤੇ ਡੋਨੇਸ਼ਨ ਬਾਕਸ, ਇਹ ਤੇ ਯਾਰ ਉਰਦੂ ਚ ਲਿਖਿਆ ਜੋ ਕੁਝ ਲਿਖਿਆ।
ये लेटर, हाँ, जो हमारा मामू पाकिस्तान में उसका लेटर।
ਇਹ ਮਿਊਜ਼ੀਅਮ ਹੈ ਜੀ, ਦੇਖ ਲਓ। ਸੌ ਕੁ ਰੁਪਈਆ ਲਿਆ ਸਾਡੇ ਤੋਂ ਉਹਨਾਂ ਨੇ ਚਾਰਜ। ਇਹ ਸਮਾਨ ਸਮੂਨ ਜਿਹੜਾ ਗੋਲੇ ਗਾਲੇ ਚੱਲੇ, ਇਹ ਜੀ ਜਿਹੜੇ ਗੋਲੇ ਗਾਲੇ ਉਦੋਂ ਚੱਲੇ ਆ ਉਹ ਆ।
हम्म।
ਤੇ do not touch. ये पत्थर किस चीज के है बाबा?
ये अलग अलग किस्म की पत्थरें हैं, मेटल्स है और ये, हाँ,
ये सिलवट्टा है ना भैया? भैया सिलवट्टा।
कौन कौन से पत्थर है ये?
इसमें है मेटल्स भी है और वो चिंगारी वाला पत्थर भी है और अलग अलग किस्म, हम्म, और चाबी भी है।
जिससे आग जलाते हैं। हम्म।
यहाँ पे जो है पुराना कॉइन्स।
पुराना कॉइन्स रखा हुआ है।
हाँ, ये ब्रिटिश टाइम का, जो पाकिस्तान इंडिया दोनों में चलते थे।
ਜੋ ਇੰਡੀਆ ਔਰ ਪਾਕਿਸਤਾਨ ਦੋਨਾਂ ਚੱਲਦੇ ਸੀ ਉਹ ਜੀ। ਇਹ ਇੱਕ ਰੁਪੀਸ, ਇੱਕ ਰੁਪਏ ਦਾ ਸਿੱਕਾ। ਲਓ ਜੀ,
साबुन है, लाइटर है।
ਇਹ ਲਾਈਟਰ ਹੈ ਇਹ।
हाँ, ये लाइटर है ना।
ਇਹ ਲਾਈਟਰ ਦੇਖੋ ਜੀ, ਪੁਰਾਣੇ ਸਮੇਂ ਦਾ, ਅੰਗਰੇਜ਼ਾਂ ਦੇ ਵੇਲੇ ਦਾ ਜੀ।
हाँ, तो पत्थर से ही करते थे ना। और हिस्ट्री लिखा है यहाँ पे।
ਹਾਂ, ਇਹ ਹਿਸਟਰੀ ਆ ਜੀ। ਹਿਸਟਰੀ ਦਾ ਟਾਈਮ ਲੱਗ ਜਾਣਾ, ਮੈਂ ਇੱਕ ਵਾਰੀ ਪਾ ਦੇਣਾ, ਤੁਸੀਂ ਪੌਜ਼ ਕਰਕੇ ਦੇਖ ਲਿਓ ਜੀ।
ਆਹਾ, ਇਧਰ ਆ, ਚੈਸ ਵੀ ਹੈਗੀ।
ये आवेक्स का सींग,
हाँ, किसका सींग है ये?
आईवेक्स।
आईवैक्स का सींग, क्या बात है।
हाँ हाँ, यहाँ पे देखो
ਇਧਰ ਇਹਦਾ ਸਿੰਘ
आवेक्स,
ये श्रृंगार क्या ਸੇਇੰਗ ਮਸ਼ੀਨ ਵਾਲੀ, ਇਹ ਪਾਕਿਸਤਾਨ ਕੇ ਚੀਜ਼ਾਂ ਹੈ ਭਾਈ ਸਾਰੀਆਂ।
ये सब पाकिस्तान का है। हाँ, सारी।
ਆਹ ਦੇਖਿਓ,
और यहाँ पे गोलियां हैं, बुलेट।
ਗੋਲੀਆਂ
हाँ, बुलेट।
ਹਾਂ, ਬੁਲਟ ਗੋਲੀਆਂ ਜਿਹੜੀਆਂ ਚੱਲੀਆਂ ਸੀਗੀਆਂ ਭਾਜੀ, ਲਾਈਟ ਜਗਾਇਓ ਜਰਾ। ਗੋਲੀਆਂ ਗਾਲੀਆਂ ਦਾ ਵਿੱਚ ਕੁਛ ਹੀ ਰੱਖੀਆਂ ਨੇ, ਚੱਲੀਆਂ ਤੇ ਬਹੁਤ ਹੋਣਗੀਆਂ।
और यहाँ पे आईडी कार्ड हमारा जो बाप दादे का
ਇਹ ਇਨਕੇ ਜਿਹੜੇ ਆ ਇੱਥੇ ਹੈਗੇ ਆ, ਇਹਨਾਂ ਦੇ ਦਾਦਾ ਜਿਹੜੇ ਹੈਗੇ ਆ, ਪਰਦਾਦੇ, ਜੋ ਵੀ ਪੁਰਾਣੇ ਬਜ਼ੁਰਗ ਰਹਿੰਦੇ ਸੀ ਇੱਥੇ, ਉਹਨਾਂ ਦੇ ਆਈਡੀ ਕਾਰਡ ਇਦਾਂ ਹੀ ਪਏ ਹੋਏ ਆ।
यहाँ पे रहते थे।
ਦੇਖ ਸਕਦੇ ਆ ਜੀ ਆਪਾਂ। ਹੁਣ ਇਸ ਤੋਂ ਬਾਅਦ ਆ ਛੋਟਾ ਜਿਹਾ ਕਮਰਾ ਹੋ ਰਿਹਾ, ਇਹਦੇ 'ਚ ਜਾਣਾ ਤਾਂ ਬਹੁਤ ਔਖਾ ਆ। ਆ ਸਾਈਜ਼ ਵੇਖ ਲਿਓ ਜੀ ਇਹਦਾ, ਅਹ ਮਸਾਂ ਹੀ ਆ ਦੋ ਫੁੱਟ। ਮੇਰਾ ਤਾਂ ਨਿਕਲਣਾ ਬੜਾ ਔਖਾ ਆ। ਇੱਥੋਂ ਕੀ ਦਿਖਾ ਦਿੰਦੇ ਆ ਯਾਰ ਆਪਾਂ।
ਮੈਂ ਬੜਾ ਬਾਤ
चलो चलो चलो।
ਆ, ਉਹ ਸਤਬੀਰ।
ਇਹ ਵੀ ਗੈਲਰੀ ਨਾ ਲੰਘੇ ਅੰਦਰ ਲੈ ਇਧਰ।
ਇਹ ਦੋਸਤੋ, ਲੰਘਣਾ ਧਿਆਨ ਨਾਲ ਪੈਂਦਾ ਜੇ। ਇਹ ਆ ਗਈ ਦੂਸਰੀ ਗੈਲਰੀ। ਦਰਵਾਜ਼ੇ ਬਹੁਤ ਛੋਟੇ ਆ।
बर्तन पत्थरों के बर्तन है।
ਵਨ ਸੈਕਿੰਡ, ਨਿਕਾਲੇ।
ਇਹ ਦੂਸਰੀ ਗੈਲਰੀ ਆ ਗਈ, ਇਹਦੇ ਬਰਤਨ ਪਏ ਹੋਏ ਆ ਜੀ।
हाँ, हुक्का है, तीर है, कमान है, पत्थरों का है ना ये।
ਇਹ ਸਾਰਾ ਪੁਰਾਣੇ ਸਮੇਂ ਦਾ ਪਿਆ, ਪਾਕਿਸਤਾਨ ਦੇ ਸਮੇਂ ਦਾ ਬਾਈ ਜੀ।
का लाइट सिस्टम। हाँ, तराजू है, मटके
ਤਰਾਜੂ।
ਆ ਮੈਨੂੰ ਯਾਦ ਆ, ਆ ਆਟਾ ਬਣਾਉਣ ਵਾਲੀ ਚੱਕੀ ਹੈ ਜੀ,
हैं और चाय पीने का प्याला है। ना ना, ये मक्खन निकालने का।
मक्खन निकालने वाला जी।
हाँ, इसके कहते हैं ना,
क्या बात है।
ਪਤਾ ਨਹੀਂ।
मधानी। और लालटेन है उस टाइम का।
हम्म
और ये नमकीन चाय के गोल गोल।
इसमें बनाते थे नमकीन चाय।
हाँ हाँ,
हम्म
उसमें खेती करने का हाँ सब ਤੰਗਲੀ ਦੂਜਾ ਉਹ ਕੀ ਹੈ ਬਾਣ ਬੇਲਚਾ ਕਹੀ
ਚਲੋ ਜੀ, ਰੁਕਣਾ ਔਖਾ ਆ, ਹੁਣ ਆਪਾਂ ਵਾਪਸ ਚੱਲਦੇ ਹਾਂ।
ਚਲੋ ਸਰ।
ਕੰਮ ਦਰਵਾਜ਼ਾ ਬਹੁਤ ਛੋਟਾ ਜੀ। ਭਾਊ ਜੀ, ਆਪਾਂ ਪਰਲੇ ਪਾਸੇ LOC ਵਾਲੀ ਸਾਈਡ ਤੇ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਪਗਡੰਡੀ ਬਹੁਤ ਜ਼ਿਆਦਾ ਛੋਟੀ ਸੀ, ਰਸਤਾ ਬਹੁਤ ਜ਼ਿਆਦਾ ਖਤਰਨਾਕ ਸੀਗਾ। ਸੋ ਉਧਰੋਂ ਥੋੜ੍ਹਾ ਜਿਹਾ ਜਾ ਕੇ ਅੱਗੇ ਤੇ ਵਾਪਸ ਆ ਗਿਆ ਯਾਰ। ਮੈਂ ਕਿਹਾ ਵੀ ਖਤਰਾ ਕਿਉਂ ਮੁੱਲ ਲੈਣਾ ਹੈ ਇੰਨਾ। ਤੇ ਚਲੋ ਠੀਕ ਆ ਦੋਸਤੋ, ਧੰਨਵਾਦ ਵੀਡੀਓ ਵੇਖਣ ਲਈ।